ਗੌਰਵ ਕੁਮਾਰ ਜੀ ਪੰਜ ਸੌ ਰੁਪਏ ਦੇ ਕੇ ਜਾ ਰਹੇ ਹਨ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਸ਼ਾਬਾਸ਼ ਜੀ। ਮਾਇਆ ਗੋਬਰਦਾਨ ਵੱਡੇ ਵਡੇਰੇ ਜਿੱਥੇ ਜਾਣਦੇ ਆ ਉਹਨਾਂ ਦਾ ਨਾਮ।
ਹਾਂਜੀ, ਕੀ ਹਾਲ ਚਾਲ ਦੋਸਤੋ, ਹੋਰ ਸਭ ਠੀਕ ਠਾਕ ਜੇ? ਲਓ ਜੀ, ਆਪਣਾ ਬਲੌਗ ਅਸੀਂ ਅੱਜ ਰਾਹ ਤੋਂ ਸ਼ੁਰੂ ਕਰਨ ਦੇ ਹਾਂ। ਅੱਜ ਆਏ ਸੀ ਅਸੀਂ ਆਪਣੇ ਜਠੇਰਿਆਂ ਦੇ ਬਿੰਨੀ ਹੋਣਾ ਦੇ ਨਾਲ ਸਾਰੇ ਜਣੇ। ਇੱਧਰ ਆ ਰਿਹਾ ਬਿੰਨੀ ਵੀ ਮਗਰ, ਤੇ ਹੋਰ ਜਾਣਾ ਵਾ ਇੱਕ ਦੋ ਜਗ੍ਹਾ ਤੇ ਹੋਰ। ਨਾਲ ਨਾਲ ਤੁਹਾਨੂੰ ਸਾਰੀ ਐਕਟੀਵਿਟੀ ਵੀ ਦਿੰਦੇ ਆ ਕਿੱਦਾਂ ਕਰਦੇ ਹਨਾ, ਤੇ ਨਾਲੇ ਆਪਣਾ ਦੇਖਦੇ ਆ ਬਲੌਗ। ਹੋਰ ਫਿਰ ਜਿਹੜੇ ਨਵੇਂ ਨਵੇਂ ਜੁੜੇ ਆ, ਫਿਰ ਸਾਰੇ ਜਣੇ ਕਰੋ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਹਨਾ ਵੀ?
ਬਿਲਕੁਲ ਬਿਲਕੁਲ
ਬਿਲਕੁਲ ਬਿਲਕੁਲ। ਤੁਹਾਨੂੰ ਅੱਜ ਦਾ ਵਿਊ ਦਿਖਾਉਂਦੇ ਆ। ਥੋੜਾ ਬਾਹਰ ਆਏ ਸੀ ਸਾਰੇ ਜਣੇ ਤੇ ਚੱਕਦੇ ਆ ਗੱਡੀ ਆਪਣੀ। ਸੋ ਸਾਰੇ ਜਣੇ ਜਿਹੜੇ ਜਿਹੜੇ ਆਪਣੇ ਚੈਨਲ ਨਾਲ ਜੁੜੇ ਆ ਨਾ, ਅੱਜ ਕਾਫੀ ਦਿਨਾਂ ਬਾਅਦ ਬਲੌਗ ਕਰਨ ਡਿਆ ਵਾਂ, ਤੇ ਆਪਣੇ ਚੈਨਲ ਨਾਲ ਕਰਿਓ ਲਾਈਕ, ਸਬਸਕ੍ਰਾਈਬ, ਕਮੈਂਟ। ਅੱਜ ਆਏ ਅਸੀਂ ਆਨੰਦਪੁਰ ਵਾਲੀ ਸਾਈਡ ਤੇ ਸਾਰੇ ਜਣੇ। ਸੋ ਆਪਣੇ ਇਹੀ ਚੈਨਲ ਨੂੰ ਕਰਿਓ ਪਿਆਰ, ਔਰ ਇਦਾਂ ਦੇ ਹੋਰ ਵੀ ਬਲੌਗ ਦੇਖਣ ਵਾਸਤੇ ਸਾਰੇ ਜਣੇ ਆਪਣੇ ਚੈਨਲ ਦੀ ਬੈਲ ਆਈਕਨ ਦੀ ਘੰਟੀ ਵਜਾ ਕੇ ਰੱਖੋ ਸਾਰੇ ਜਣੇ। ਸੋ ਚੱਲਦੇ ਹਾਂ ਹੁਣ, ਫੈਮਿਲੀ ਆ ਰਹੀ ਹੈ ਸਾਰੀ। ਲਓ ਜੀ, ਚੱਲਦੇ ਆ। ਕਹਿ ਰਹੇ ਆ ਅੱਗੇ ਕੁਛ ਜਾਣਾ ਵਾ, ਜਿੱਦਾਂ ਜਿੱਦਾਂ ਵੀ ਹੋਊਗਾ ਨਾ ਸਾਰੇ ਪਰਿਵਾਰ ਦੇ ਨਾਲ। ਇਹਨਾਂ ਦੇ ਪਲਾਨ ਨਹੀਂ ਸੀ ਹੋਇਆ ਕੁਛ, ਅਚਾਨਕ ਹੀ ਮੈਂ ਵੀ ਚਲੋ ਮੈਂ ਕਿਹਾ ਆਇਆ ਸੀ ਬਲੌਗ 'ਚ ਪਾਉਂਦੇ ਹਾਂ ਆਪਾਂ ਹਨਾ। ਸੋ ਬਾਕੀ ਕਰਦੇ ਆ ਐਕਟੀਵਿਟੀ ਅੱਗੇ ਜਾ ਕੇ ਸਾਰੇ। ਇਹਦਾ ਸ਼ੇਰ ਪੜੋ ਕਿ चांद की तारीफ सितारों से पूछो, कुलचे की तारीफ कुलचे खाने वालों से पूछो। ਹਾਂ, ਚਲੋ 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 ਚਲੋ।
ਚਲ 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 ਚਲੋ।
ਕਿੱਦਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਹੁਣ ਮਿਲ ਗਿਆ ਤੁਹਾਨੂੰ। ਇਹ ਮੰਮੀ ਨੇ, ਇਹ ਮਾਮੂ ਨੇ,
ਹਜੇ ਨਾ ਬਣਾਈ ਮਾਮਾ ਮਾਮਾ ਮੈਂ ਸੈੱਟ ਕਰਦਾ ਫਿਰਦਾ ਪਿਆ।
ਸਾਨੂੰ ਸਾਨੂੰ ਨੇ ਪੈਸੇ ਦਿੱਤੇ ਹੋਣੇ ਸਾਨੂੰ ਖਾਣ ਸਾਨੂੰ ਪੈਸੇ ਦੇ ਕੇ
ਇਹਨਾਂ ਨੇ ਪੀ ਲਿਆ ਗੰਨੇ ਦਾ ਰਸ ਸਾਰਿਆਂ ਨੇ, ਸਾਰਿਆਂ ਨੇ ਪੀ ਲਿਆ। ਇਹ ਰੇ ਮੈਨੇ ਨਸ ਪੀ ਜੀ ਵੀ ਲੈ ਕੇ ਆਈ ਹੈ ਇਹ। ਇਹ ਨਾਨੀ ਨੇ, ਇਹਨਾਂ ਨੇ ਠੀਕ ਨਹੀਂ ਹੈਗੇ ਹੁਣ ਥੋੜੇ ਜਿਹੇ, ਇਹ ਗੱਲਾਂ ਕਰਦੇ ਪਏ ਨੇ।
ਉਧਰ ਗੱਡੀ ਗੱਡੀ ਵਾਲਾ ਨਹੀਂ ਬਣਾਏ
ਆਦਰ ਡਰਾਈਵਰ ਹੀ ਹੈ। ਇਹ ਦਾਦੀ ਬੈਠੇ ਨੇ ਇੱਧਰ। ਇਹ ਗੱਡੀ ਹੈ ਜੀ ਆਪਣੀ। ਇਹ ਦਾਦੀ ਕੀ ਕਹ ਪੀ ਲਿਆ ਜੂਸ? ਇਹ ਗੰਨੇ ਦਾ ਰਸ
ਰੁਕ ਜਾਵੇ ਭਰਾਵਾ ਤੂੰ ਮੈਨੂੰ।
ਲੈ ਪੀ ਲਿਆ ਜੂਸ?
ਹਾਂ, ਪੀ ਲਿਆ।
ਹਾਂ, ਆ ਨਾਨੂ ਨੂੰ ਦਿੰਦੇ ਪਏ ਨੂੰ ਕੁਰਕੁਰੇ। ਆ ਲੋ, ਦੇ ਦੋ ਕੁਰਕੁਰੇ। ਹੋਰ ਤੇਰੇ ਪੈਸੇ ਦਿਖਦੇ ਪਏ ਨੇ। ਹੁਣ ਮਜ਼ਾ ਆਏਗਾ ਜੀ।
ਆ ਦੇ ਮਿਕਸਚਰ ਦੇ। ਲਓ ਜੀ, ਅਗਲੀ ਕਾਰਵਾਈ।
ਅਗਲੇ ਮਾਤਾ ਤੇ ਮਿਲਦੇ ਹੁਣ ਜਾ ਕੇ,
ਮਾਤਾ ਦੇ ਮਿਲਦੇ ਕਿਹੜੀ ਜਗ੍ਹਾ?
ਨੈਣਾ ਦੇਵੀ।
ਚਲੋ ਚਲੋ।
ਚਲੋ।
ਆ ਪੈਦਲ ਰਸਤਾ, ਪਾਰਕਾਂ ਬਹੁਤ ਵਧੀਆ ਬਣਾਈਆਂ।
ਲਓ, ਝੰਡੀ ਲਾਤੀ ਹੈ ਮਾਤਾ ਦੀ। ਪੂਰੀ ਸੰਗਤ ਜਾ ਰਹੀ ਹੈ ਪੂਰੀ।
ਨਹੀਂ, ਥੱਲੇ ਪੈਸੇ।
ਹੂੰ
ਅੱਗੇ ਸਾਂਝੀ ਸੱਤ ਤੋਂ ਚੱਲਦਾ ਸੀ ਨਾ ਰਸਤਾ ਨਵਾਂ, ਹੁਣ ਥੱਲੇ ਵੀ ਕਰਤਾ ਉਹਨਾਂ ਨੇ ਤੋਂ ਉੱਤੇ।
ਲਓ ਜੀ, ਆਪਣੇ ਪਹੁੰਚ ਗਏ ਸਾਰੇ ਜਣੇ ਇੱਥੇ ਬਾਬੇ ਦੇ ਢਾਬੇ ਤੇ ਰੋਟੀ ਖਾਣ ਵਾਸਤੇ। ਦਾਦੀ ਜੀ ਥੋੜ੍ਹੇ ਢਿੱਲੇ ਹੋ ਗਏ ਆ, ਵਿੱਚੇ ਬਹਿ ਕੇ ਲੰਮੇ। ਇੱਧਰ ਆਪਣੇ ਬੱਚਾ ਪਾਰਟੀ ਸ਼ਿਵ ਜੀ ਦੇ ਆ ਕੇ ਦਰਸ਼ਨ ਕਰਨ, ਕਹਿੰਦੇ ਮੰਦਿਰ ਆ ਮਾੜਾ ਜਿਹਾ ਦੇਖ ਕੇ ਆ ਗਏ। ਉਹ ਕਿੱਧਰ ਗਏ? ਲੈ ਆ ਗਈ ਹੋਰ ਆਪਣੇ। ਇੱਧਰ ਝੂਟੇ ਮਾਟੇ ਲੈਣ ਦੇ ਨੇ। ਇੱਧਰ ਸਭ ਤੋਂ ਛੋਟੇ ਬੱਚੇ ਝੂਟੇ ਲੈ ਰਹੇ ਨੇ ਇੱਧਰ, ਸਭ ਤੋਂ ਛੋਟੇ ਬੱਚੇ। ਓਏ ਹੋਏ, ਸਨੂ ਫਸ ਗਈ। ਉੱਤਰ ਉੱਤਰ ਜਾ। ਇਹ ਕੀ ਬਣਿਆ? ਭੂਲ ਭੁਲਈਆ ਸਨੂ, ਇਹ ਕੀ
ਇਹ ਬਣਿਆ ਵੱਡੇ ਲੋਕਾਂ ਲਈ ਬਣਿਆ ਇਹ।
ਭੂਲ ਭੁਲਈਆ?
ਹੋ ਗਈ।
ਇਹ ਲੋ, ਛੋਟੇ ਬੱਚੇ ਇੱਧਰ ਆ ਗਏ ਨੇ। ਆਏ ਹਾਏ ਹਾਏ, ਉਹ ਡਿੱਗ ਜਾਣਾ। ਆ ਜਾਓ, ਚਲ ਆ ਜਾਓ। ਹਾਂਜੀ, ਲਓ ਜੀ, ਫਾਈਨਲੀ ਪਹੁੰਚ ਗਏ ਆ ਰੋਟੀ ਖਾਣ ਵਾਸਤੇ। ਇੱਧਰ ਦੇਤਾ ਪਰੌਂਠਿਆਂ ਦਾ ਆਰਡਰ ਤੇ ਆ ਰਿਹਾ ਆਰਡਰ ਆਪਣਾ। ਲਓ ਜੀ, ਆ ਗਏ ਆ। ਇੱਧਰ ਨੇ ਆਪਣੇ ਪਰੌਂਠੇ, ਨਾਲ ਦਹੀਂ ਤੇ ਨਾਲ ਬਟਰ। ਚੱਕੋ ਵੀ ਆਪਣੇ ਆਪਣੇ। ਲਓ ਜੀ, ਕਰਤੀ ਆਪਾਂ ਪਰੌਂਠਿਆਂ ਦੀ ਸਮਾਪਤੀ। ਹੁਣ ਚੱਲਦੇ ਆ ਅੱਗੇ ਦੇ ਦਰਸ਼ਨ ਕਰਨ ਵਾਸਤੇ।
ਬ੍ਰੇਕ ਲਾ ਲੂੰ ਕਹਿੰਦੀ।
ਲਓ, ਇੱਧਰ ਆਪਣੀ ਟੀਮ ਪਹੁੰਚ ਗਈ ਹੈ ਸਾਰੀ, ਜੇਲ੍ਹ ਵਾਲੀ ਗੱਡੀ। ਹਲੇ ਬਾਏ। ਬੰਦੇ ਪੂਰੇ ਆ, ਦੇਖ ਲਓ ਸਾਰੇ। ਲਓ ਜੀ, ਇੱਥੇ ਜ਼ਿਆਦਾ ਰਸ਼ ਹੋਣ ਕਰਕੇ ਅਸੀਂ ਕਰਾ ਲਈ ਆ ਟੈਕਸੀ ਤੇ ਮੰਮੀ ਤੇ ਦਾਦੀ ਰਹਿ ਗਏ ਆਪਣੀ ਗੱਡੀ ਦੇ ਵਿੱਚ। ਆਪਾਂ ਚੱਲੇ ਹਾਂ ਅੱਗੇ ਦਰਸ਼ਨ ਕਰਨ ਵਾਸਤੇ। ਆ ਸੀਟ ਬੈਲਟ ਲਾ ਲਿਓ। ਅੱਛਾ ਜੀ। ਕੌਣ ਆ ਵੀਰੇ? ਕੌਣ ਸੀ?
ਹੁਣ ਖੜ ਜਾ ਭੈਣ ਤੇ, ਹੁਣ ਕਾਕੇ ਨੂੰ ਤੋਰੀ ਜਾਂਦਾ ਬੁੜੀ ਨੂੰ ਇਹਨੂੰ ਪਹਿਲੇ ਖੜਾ ਰਿਹਾ।
ਲੋ ਜੀ, ਫਾਈਨਲੀ ਪਹੁੰਚ ਗਏ ਹਾਂ ਅਸੀਂ ਮਾਤਾ ਦੇ ਦਰਬਾਰ ਦੇ ਕੋਲ। ਬਾਕੀ ਕਰਦੇ ਹਾਂ ਦਰਸ਼ਨ ਔਰ ਵੀਡੀਓ ਬਣਾਉਂਦੇ ਹਾਂ ਸਾਰਿਆਂ ਦੀ।
ਹਾਂ ਵੀ ਘੁੰਮਦੇ ਪਏ ਮੁੰਡੇ।
ਰਣਵੀਰ ਆਪਣਾ। ਲੈ ਵੀ ਰਣਵੀਰ ਸਿੰਘ ਪਹੁੰਚ ਗਿਆ ਮਾਤਾ ਨੈਣਾ ਦੇਵੀ ਦੇ। ਨੈਣਾ ਦੇਵੀ ਆਓ ਵੇਲੇ ਝੂਟਾ ਲੈ ਕੇ ਜਾਣ ਡਈ ਮਾਤਾ। ਹੋਵੇ ਆਓ ਵੇ ਮਾਤਾ।
ਅੱਛਾ।
ਲੋ ਜੀ, ਪਹੁੰਚ ਚੱਲੇ ਮਾਤਾ ਦੇ ਦਰਬਾਰ ਦੇ ਸਾਰੀ ਟੀਮ ਆਪਣੀ। ਸੋ ਮਾਤਾ ਦਾ ਲੈਨੇ ਆ ਆਸ਼ੀਰਵਾਦ ਇਹਨਾਂ ਸਾਰੇ।
ਟੀਮ।
ਮੈਂ ਪ੍ਰਸ਼ਾਦ ਜੈ ਮਾਤਾ, ਜੈ ਮਾਤਾ। ਲੋ ਜੀ, ਫਾਈਨਲੀ ਪਹੁੰਚ ਗਏ ਮਾਤਾ ਦੇ ਦਰਬਾਰ ਤੇ, ਕਰਦੇ ਆਂ ਦਰਸ਼ਨ ਔਰ ਸਾਰੇ ਜਣੇ ਤੁਸੀਂ ਵੀ ਜੈ ਮਾਤਾ ਦੀ ਜ਼ਰੂਰ ਕਹੀਓ। ਹੈ
ਲਓ ਲਓ ਵੀ ਇਹਨਾਂ ਨੇ ਟੇਕ ਲਿਆ ਮੱਥਾ ਮੱਥਾ ਐ। ਇਹ ਕੀ ਲੜਾਈ ਹੋਣ ਦੀ? ਲੜਾਈ ਉਹ ਪੰਗਾ ਪੈ ਗਿਆ ਇੱਧਰ, ਪੰਗਾ ਪੈ ਗਿਆ ਉਹਦਾ। ਕਿੱਥੋਂ ਆਏ ਹੋ ਉੱਥੋਂ? ਹੈਂ? ਆਓ ਓਏ, ਇੱਥੋਂ ਤੱਕ ਜਾਂਦੀ।
ਉਹਦੇ ਬਣਿਆ
ਉਹ ਆ ਦੂਜਾ ਡੈਮ।
ਲਓ ਜੀ, ਇੱਥੇ ਅਸੀਂ ਕੀਤੀ ਥੋੜੀ ਜਿਹੀ ਸ਼ੂਟਿੰਗ।
ਲੋ ਜੀ, ਹੁਣ ਆਪਾਂ ਪਹੁੰਚ ਗਏ ਢਾਬੇ ਤੇ। ਇੱਧਰ ਮਾਮੀ ਨੂੰ ਆਂਦੇ ਵੇ ਨੇ ਚੱਕਰ। ਇਹ ਆਪਾਂ ਢਾਬੇ ਤੇ ਆ ਗਏ ਹੁਣ।
ਆਹਾ, ਆਇਆ ਸਕੂਟਰ ਕੋ ਜਾਂਦੇ ਆ।
ਹਾਂ, ਚਲੋ ਆਇਓ, ਹੁਣ ਸਕੂਟਰ ਕੋ ਜਾ ਕੇ ਆਨੇ ਪਹਿਲਾਂ। ਹਾਲ ਚਾਲ ਪੁੱਛਣ ਗਏ ਨੇ, ਪ੍ਰਾਈਵੇਟ ਗੱਲਾਂ ਹੁੰਦੀਆਂ ਨੇ। ਆਇਆ ਨਾ ਆਪਾਂ ਸਕੂਟਰ ਚੱਲੀਏ। ਇਹ ਨਾਨੂ ਆ ਗਏ ਨੇ। ਇੱਧਰ ਜੈਂਟਸ ਪੋਰਸ਼ਨ ਵੀ ਆ ਗਏ ਸੀ ਹੈ ਭਾਈ। ਇੱਧਰ ਆ ਗਏ ਇਹ ਯਾਰ, ਬਾਅਦ ਚ ਆ ਗਏ ਨਹੀਂ ਤਾਂ। ਹੁਣ ਢਾਬੇ ਤੇ ਆ ਚੁੱਕੇ ਆ। ਚੱਲ ਆਇਆ। ਹੁਣ ਇੱਧਰ ਆ ਗਏ ਨੇ ਆਪਾਂ ਢਾਬੇ ਤੇ। ਇਹ ਸਾਰੇ ਦੇਖੋ ਇੱਧਰ, ਇਹ ਦਾਦੀ ਨੇ। ਆਇਓ ਆਇਓ। ਇਹ ਹੁਣ ਢਾਬਾ।
ਤੇ ਜਾਓ, ਮੈਂ ਲੈ ਆਉਂਦਾ। ਇੱਧਰ ਲੱਗੇ ਆਪਣੇ ਰੋਟੀ ਵਾਲੇ ਭੁੱਖੇ ਬੰਦੇ, ਭੁੱਖ ਲੱਗੀ। ਹਾਂ, ਲਓ ਜੀ, ਖਾਣਾ ਪੀਣਾ ਗਿਆ ਆਪਣਾ ਹੋ, ਸਾਰੇ ਆ ਗਏ ਆ ਬਾਹਰ।
ਲਓ ਇਧਰ ਸਮਾਪਤੀ ਹੋ ਗਈ ਆ।
ਬਾਕੀ ਕਰਦੇ ਆ ਥੋੜੀ ਬਹੁਤੀ ਫੋਟੋ ਸ਼ੂਟ ਬਾਹਰ ਨਿਕਲ ਕੇ।
ਚੱਲੇ ਆ ਸਕੂਟਰ ਕੋਲ, ਚਲੋ ਆਇਓ। ਆ ਦੇਖੋ, ਲੰਬੂ ਸਕੂਟਰ ਆ, ਲੰਬੂ ਸਕੂਟਰ। ਆ ਦੇਖੋ, ਐ ਨੰਬਰ ਪਲੇਟ ਨਹੀਂ ਲਿਖੀ ਹੈਗੀ ਹੈ।
ਸਾਰੇ ਜਣੇ ਬਵਾਂਗੇ, ਸਾਰੇ ਜਣੇ।
ਡਰਾਈਵਰ ਆ ਹਿਲਦਾ ਨਹੀਂ।
ਤੇ ਕੋਈ ਨੀ।
ਚਲੋ ਬਹਿ ਗਏ,
ਸਾਰੇ ਜਣੇ ਨਾ, ਮੈਂ ਸਾਰੇ ਜਣੇ ਬਿਠਾ ਕੇ ਫੋਟੋ ਖਿੱਚਣੀ ਆ।
ਬਹਿ ਗਏ ਹੁਣ।
ਇਧਰ ਸਾਡੀ ਛੋਟੀ ਟੀਮ ਆ ਗਈ ਇੱਕ ਹੋਰ।
ਗਾਣਾ ਵੀ ਗਾਣਾ। ਉਹ ਹਿਲਾਓ ਨਾ ਸਕੂਟਰ, ਪਿੱਛੇ ਹੁੰਦਾ ਪਿਆ। ਉਹ ਪਿੱਛੋਂ ਆ ਰਿਹਾ ਆਪਣੇ। ਨਮਨ ਚੱਲਦਾ ਚੱਲਦਾ ਵਾ, ਐਦਾਂ ਨਹੀਂ ਚੱਲਦਾ, ਐਦਾਂ ਚੱਲਦਾ, ਐ ਸਕੂਟਰ ਤੇ ਐ ਬੈਠੇ ਨਹੀਂ।
ਉਹ ਐਕਟਿੰਗ ਕਰੋ ਨਾ ਨਾਲ ਇਦਾਂ ਦਾ ਛਿਕ ਛਿਕ ਵਾਲੀ।
ਚਲੋ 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 ਚਲੋ।
ਇੱਧਰ ਲੜਾਈ ਹੋ ਰਹੀ ਆ ਸਕੂਟਰ ਤੇ, ਕਿੰਨੇ ਕਿੰਨੇ ਝੂਟਾ ਲੈਣਾ। ਆਏ ਹਾਏ ਹਾਏ ਹਾਏ।
ਲੋ ਜੀ, ਹੁਣ ਆਪਾਂ ਹੋ ਗਏ ਵਿਹਲੇ। ਹੁਣ ਛੱਡ ਕੇ ਆ ਗਏ ਨਮਨ ਹੁਣਾਂ ਨੂੰ, ਆਪਾਂ ਚੱਲੇ ਹੁਣ ਘਰ ਘਰੇ।
ਲਾਈਟ ਤੇ ਜਗਾ ਲਾ ਉਹਦੀ, ਫਲੈਸ਼ ਪੁੱਠਾ ਕਰਕੇ।
ਹਾਂਜੀ, ਹੁਣ ਆਊਗਾ ਨੀਂਦ ਆਊਗੀ ਹੁਣ ਤਾਂ। ਹੁਣ ਟਾਈਮ ਦਿਖਾ ਦੇਣਾ ਕਿੰਨਾ ਹੋ ਗਿਆ। ਬਾਰਾਂ ਵੱਜਣ ਵਾਲੇ ਆ। ਉਹ ਫੋਕਸ ਹੋ ਜਾ ਬਾਈ। ਹਾਂ, ਬਾਰਾਂ ਵੱਜਣ ਵਾਲੇ ਆ। ਹੁਣ ਆਪਾਂ ਚੱਲੇ ਘਰੇ। ਹੁਣ ਨੀਂਦ ਪੂਰੀ ਆਈ ਪਈ ਆ। ਪਾਪਾ ਡਰਾਈਵ ਕਰਦੇ ਪਏ ਨੇ ਹਨਾ। ਹੁਣ ਆ ਅਸੀਂ।
ਬਾਕੀ ਆਪਣੇ ਸਾਰੇ ਜਣੇ ਵਲੋਗ ਨੂੰ ਵੀ ਪਿਆਰ ਕਰਿਓ ਸਾਰੇ ਜਣੇ, ਠੀਕ ਆ?
ਹਾਂਜੀ ਹਾਂਜੀ।
ਤੁਹਾਡਾ ਪਿਆਰ ਚਾਹੀਦਾ ਸਾਰਿਆਂ ਦਾ।
ਕਦੇ ਕਦਾਈ ਵਲੋਗ ਬਣਾਈਦਾ ਵਾ, ਇਹਨੂੰ ਵੇਖਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਸਬਸਕ੍ਰਾਈਬ ਕਰਕੇ ਰੱਖੋ ਆਪਣਾ ਚੈਨਲ।
ਹਾਂਜੀ।
ਸੋ ਮਿਲਦੇ ਆ ਇਹਦੇ ਨਾਲ ਹੀ ਤੁਹਾਨੂੰ ਅਗਲੇ ਵਲੋਗ ਦੇ ਵਿੱਚ, ਠੀਕ ਹੈ?
ਤੱਕ ਤੱਕ ਕੇ ਲਈ ਬਾਏ।
Bye bye.
Jalandhar ਤੋਂ ਗਿਆਰਾਂ ਸੌ ਰੁਪਇਆ ਦੇ ਕੇ ਜਾ ਰਹੇ ਹਨ।
ਦੁਬਾਰਾ ਫੇਰ ਚੋਰੀ ਕਰਾਂਗੇ।
ਅਰਦਾਸ।